ਪਤਨੀ ਨੇ ਖੁਦ ਹੀ ਕਰਵਾਇਆ ਆਪਣੇ ਪਤੀ ਦਾ ਦੂਜਾ ਵਿਆਹ, ਪਹਿਲੇ ਵਿਆਹ ਦੀ ਲੱਗਣ ਵੀ ਨਹੀਂ ਦਿੱਤੀ ਭਿਣਕ। ਬੈਂਕ ਵਿੱਚ ਮੈਨੇਜਰ ਸੀ ਇਹ ਅਨੋਖੀ ਪਤਨੀ। ਵਿਆਹ ਤੋਂ ਬਾਅਦ ਪਤੀ ਨੇ ਸ਼ੁਰੂ ਕਰਤੀ ਦੂਜੀ ਪਤਨੀ ਦੀ ਮਾਰਕੁੱਟ। ਕਾਰਨ ਸੁਣ ਕੇ ਸਾਰੇ ਰਹਿ ਗਏ ਹੈਰਾਨ। ਆਓ ਤੁਹਾਨੂੰ ਵੀ ਦੱਸਦੇ ਹਾਂ ਕਿ ਕੀ ਹੈ ਪੂਰਾ ਮਾਮਲਾ। ਬੈਂਕ ਮੈਨੇਜਰ ਪਤਨੀ ਨੇ ਆਪਣੇ ਪਤੀ ਦਾ ਦੂਜਾ ਵਿਆਹ ਕਰਵਾਇਆ ਇੱਕ ਕੁੜੀ ਦੇ ਨਾਲ, ਤੇ ਜਿਸ ਕੁੜੀ ਨਾਲ ਇਹ ਦੂਜਾ ਵਿਆਹ ਹੋਇਆ ਉਸ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਕਿ ਉਹ ਉਸ ਦੀ ਪਤਨੀ ਹੈ ਕਿ ਇਸ ਪਤੀ ਦਾ ਪਹਿਲਾ ਵਿਆਹ ਵੀ ਜਿਹੜਾ ਹੋ ਚੁੱਕਿਆ ਹੈ। ਜਦੋਂ ਇਹ ਇਹ ਖਬਰ ਜਿਹੜੀ ਸਭ ਲੋਕਾਂ ਤੱਕ ਪਹੁੰਚਦੀ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ ਕਿ ਅਜਿਹਾ ਵੀ ਕੋਈ ਪਤਨੀ ਕਰ ਸਕਦੀ ਹੈ ਆਪਣੇ ਜੀਵਨ ਸਾਥੀ ਦੇ ਨਾਲ, ਕਿ ਇੰਨਾ ਉਸਦਾ ਜ਼ਮੀਰ ਮਰ ਚੁੱਕਿਆ ਹੈ ਕਿ ਉਸਨੇ ਇੱਕ ਨਿੱਕੀ ਜਿਹੀ ਗੱਲ ਪਿੱਛੇ, ਜਿਸ ਦਾ ਕਾਰਨ ਜਿਹੜਾ ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ, ਨਿੱਕੀ ਜਿਹੀ ਗੱਲ ਪਿੱਛੇ ਆਪਣੇ ਪਤੀ ਦਾ ਹੀ ਦੂਜਾ ਵਿਆਹ ਕਰਵਾ ਦਿੱਤਾ। ਤਾਂ ਬੈਂਕ ਮੈਨੇਜਰ ਪਤਨੀ, ਜੋ ਕਿ ਅਨੋਖੀ ਪਤਨੀ ਕਹਾਈ ਜਾ ਰਹੀ ਹੈ, ਕਿਉਂਕਿ ਲੋਕ ਸੁਣ ਕੇ ਇਸ ਨੂੰ ਹੈਰਾਨ ਹੋ ਰਹੇ ਨੇ, ਆਪਣੇ ਪਤੀ ਨੂੰ ਨੌਕਰਾਨੀ ਦੇ ਨਾਲ ਦੂਜਾ ਵਿਆਹ ਕਰਵਾਇਆ ਉਸਦਾ, ਤੇ ਨਵ ਵਿਆਹੀ ਦੁਲਹਨ ਦੇ ਦਿੱਲੀ ਪਹੁੰਚਦੇ ਹੀ ਘਰ ਦੇ ਵਿੱਚ ਹੰਗਾਮਾ ਮਚ ਜਾਂਦਾ। ਇਸ ਪੂਰੇ ਮਾਮਲੇ ਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਕੀ ਕੁਝ ਜਿਹੜਾ ਹੈ ਇਸ ਦੇ ਪਿੱਛੇ ਕਾਰਨ ਬਣਿਆ ਸੀ। ਤਾਂ ਇਸ ਜੋੜੇ ਨੂੰ ਆਪਣੇ ਦਿੱਲੀ ਵਾਲੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਇੱਕ ਸਥਾਈ ਨੌਕਰਾਨੀ ਦੀ ਲੋੜ ਸੀ। ਇਸ ਲਈ ਜਿਹੜਾ ਪਤਨੀ ਨੇ ਆਪਣੇ ਪਤੀ ਦਾ ਕਿਸੇ ਹੋਰ ਲੜਕੀ ਦੇ ਨਾਲ ਵਿਆਹ ਕਰਵਾ ਦਿੱਤਾ ਅਤੇ ਚਾਰ ਦਿਨਾਂ ਬਾਅਦ ਪਤੀ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਉਸਨੇ ਆਪਣੇ ਪਤੀ ਨੂੰ ਆਪਣੀ ਪਹਿਲੀ ਪਤਨੀ ਦੇ ਨਾਲ ਦੇਖਿਆ, ਉਸਨੇ ਉਸਦੇ ਬਾਰੇ ਪੁੱਛਿਆ ਤਾਂ ਇਸ ਤੋਂ ਬਾਅਦ ਪਤੀ ਨੇ ਦੱਸਿਆ ਕਿ ਇਹ ਉਸਦੀ ਪਹਿਲੀ ਪਤਨੀ ਹੈ। ਫਿਰ ਸਾਰਾ ਮਾਮਲਾ ਸਾਹਮਣੇ ਆ ਜਾਂਦਾ ਹੈ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਹੈ। ਵਿਆਹ ਦੇ ਵੀਹ ਦਿਨ ਬਾਅਦ ਦੂਜੀ ਪਤਨੀ ਦਿੱਲੀ ਤੋਂ ਭਾਗਲਪੁਰ ਵਾਪਸ ਆ ਗਈ ਅਤੇ ਮੰਗਲਵਾਰ ਨੂੰ ਉਸਨੇ ਮਹਿਲਾ ਥਾਣੇ ਦੇ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾ ਕੇ ਆਪਣੇ ਪਤੀ ਖਿਲਾਫ ਕਾਰਵਾਈ ਦੀ ਮੰਗ ਕੀਤੀ। ਪੀੜਤਾ ਦਾ ਕਹਿਣਾ ਹੈ ਕਿ ਉਸ ਦਾ ਵਿਆਹ ਧੋਖੇ ਦੇ ਨਾਲ ਕੀਤਾ ਗਿਆ ਸੀ ਤੇ ਮੇਰੇ ਪਿਤਾ ਜੀ ਆਪਣਾ ਘਰ ਚਲਾਉਣ ਦੇ ਲਈ ਰਿਕਸ਼ਾ ਚਲਾਉਂਦੇ ਨੇ, ਇੱਕ ਗਰੀਬ ਗਰੀਬ ਪਰਿਵਾਰ ਤੋਂ ਇਹ ਸੰਬੰਧ ਰੱਖਦੀ ਹੈ ਕੁੜੀ ਹੈ। ਤਾਂ ਉਸਨੇ ਕਿਹਾ ਕਿ ਗਰੀਬ ਪਰਿਵਾਰ ਨੂੰ ਦੇਖ ਕੇ ਉਹਨਾਂ ਨੇ ਸਾਡੇ ਨਾਲ ਵਿਆਹ ਕਰਵਾ ਲਿਆ। ਤਾਂ ਦਿੱਲੀ ਜਾ ਕੇ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਪਤੀ ਨੇ ਇਸ ਦੇ ਨਾਲ ਵਿਆਹ ਇੱਕ ਨੌਕਰਾਨੀ ਨੂੰ ਜਿਹੜਾ ਹੈ, ਉਹਨੂੰ ਨੌ- ਨੌਕਰਾਨੀ ਦੀ ਜ਼ਰੂਰਤ ਸੀਗੀ, ਇਸ ਕਰਕੇ ਵਿਆਹ ਕਰਵਾਇਆ ਸੀ। ਤਾਂ ਹੈਰਾਨ ਕਰ ਰਿਹਾ ਹੈ ਮਾਮਲਾ ਸਭ ਨੂੰ, ਹਰ ਕੋਈ ਇਸ ਨੂੰ ਸੁਣ ਕੇ ਹੱਕਾ ਬੱਕਾ ਰਹਿ ਰਿਹਾ ਹੈ ਕਿ ਅਜਿਹਾ ਵੀ ਕੋਈ ਕੁੜੀ ਕਰ ਸਕਦੀ ਹੈ, ਕੋਈ ਪਤਨੀ ਕਰ ਸਕਦੀ ਹੈ, ਆਪਣੇ ਜੀਵਨ ਸਾਥੀ ਦਾ ਹੀ ਕਿਸੇ ਦੂਸਰੀ ਔਰਤ ਦੇ ਨਾਲ ਵਿਆਹ ਕਰਵਾਤਾ। ਇੱਕ ਪਰਮਾਨੈਂਟ ਨੌਕਰਾਨੀ ਚਾਹੀਦੀ ਸੀ ਇਹ ਨਿੱਕੇ ਜਿਹੇ ਕਾਰਨ ਕਰਕੇ।